ਇਹ ਜੀ ਚੌਵੀ ਤਰੀਕ ਦਾ ਗੁੰਮ ਸੀ ਮੁੰਡਾ, ਨਹਾਉਣ ਗਿਆ ਸੀ ਕਿਤੇ ਨਹਿਰ 'ਚ ਤੇ ਉੱਥੋਂ ਕਿਤੇ ਡੁੱਬਾ। ਚੌਵੀ ਤਰੀਕ ਦੀ ਇਹਦੀ ਭਾਲ ਹੋ ਰਹੀ ਸੀ।
ਚਾਰ ਕੋ ਇਹਨਾਂ ਨੇ ਕਿਤੇ ਡਾਈ ਮਾਰੀ ਵਿੱਚ, ਉਸ ਤੋਂ ਬਾਅਦ ਕਿਤੇ ਪੈਰ ਡੂੰਘੀ ਜਗ੍ਹਾ ਪੈ ਗਿਆ। ਉਹ ਡੂੰਘੀ ਜਗ੍ਹਾ ਪੈਣ ਨਾਲ ਭਰਾ ਨੇ ਮਗਰ ਡਾਈ ਮਾਰੀ, ਪਰ ਉਹ ਕੋਲ ਫੜਿਆ ਨਹੀਂ ਗਿਆ। ਇਹੀ ਨਹਿਰ ਵਿੱਚ ਹੈਗੇ ਸੀ ਨਾਲ ਮੁੰਡੇ ਜਿਹੜੇ ਆਏ ਸੀ, ਉਹਨਾਂ ਨੇ ਦੱਸਿਆ ਕਿ ਡੁੱਬ ਗਿਆ ਵਾ।
ਹਾਂਜੀ ਸਰ, ਜਿਹੜੀ ਚਾਟੀਵਿੰਡ ਨਹਿਰ 'ਚ ਜਿਹੜਾ ਹਾਦਸਾ ਹੋਇਆ ਕਿ ਲਾਸ਼ ਮਿਲੀ ਹੈ, ਕੀ ਇਹਦਾ ਤੇ ਕਹਿਣਾ ਚਾਹੋਗੇ?
ਇਹ ਜੀ ਚੌਵੀ ਤਰੀਕ ਦਾ ਗੁੰਮ ਸੀ ਮੁੰਡਾ, ਨਹਾਉਣ ਗਿਆ ਸੀ ਕਿਤੇ ਨਹਿਰ 'ਚ ਤੇ ਉੱਥੋਂ ਕਿਤੇ ਡੁੱਬਾ। ਚੌਵੀ ਤਰੀਕ ਦੀ ਇਹਦੀ ਭਾਲ ਹੋ ਰਹੀ ਸੀ ਤੇ ਅੱਜ ਇਹਦੀ ਡੈੱਡ ਬਾਡੀ ਮਿਲੀ ਆ। ਇੱਕੀ ਕੁ ਸਾਲ ਦਾ ਨੌਜਵਾਨ ਆ, ਦੀਪਕ ਕੁਮਾਰ ਸਨ of Santosh Kumar, Sudarshan Nagar ਸੌ ਫੁੱਟੀ ਰੋਡ ਤੇ ਰਹਿੰਦਾ ਸੀ ਤੇ ਇਹ ਉੱਥੇ ਨਹਾਉਣ ਗਿਆ ਸੀ ਨਹਿਰ 'ਚ ਤੇ ਉੱਥੇ ਕਿਤੇ ਚੌਵੀ ਤਰੀਕ ਨੂੰ ਡੁੱਬ ਗਿਆ ਸੀ ਤੇ ਥਾਣਾ ਮਕਬੂਲਪੁਰੇ ਦੇ ਐਸਆਈ ਸੁਖਦੇਵ ਸਿੰਘ ਕਾਰਵਾਈ ਕਰ ਰਹੇ ਆ। ਉੱਥੇ ਇਹਦੀ ਰਿਪੋਰਟ ਦਰਜ ਸੀ ਪਹਿਲਾਂ ਹੀ ਇਹਦੀ।
ਤੇ ਕਿੰਨੀ ਚੌਵੀ ਤਰੀਕ ਤੋਂ?
ਹਾਂਜੀ, ਚੌਵੀ ਦੀ।
ਸਰ, ਇਹ ਕੀ ਕੰਮ ਕੰਮ ਕੀ ਕਰਦਾ ਸੀ ਇਹ ਨੌਜਵਾਨ?
ਮਿਹਨਤ ਮਜ਼ਦੂਰੀ ਕਰਦਾ ਸੀ ਵਿਚਾਰਾ, ਹਾਂ ਪ੍ਰਵਾਸੀ।
ਤੇ ਇਹਦਾ ਕੋਈ ਘਰ ਪਰਿਵਾਰ ਵਾਲੇ ਕੋਈ ਆਏ ਆ?
ਹਾਂਜੀ ਹਾਂਜੀ, ਇਹਦੇ ਫਾਦਰ ਸਾਹਿਬ ਆਏ ਆ, ਹੋਰ ਇਹਦੇ ਬ੍ਰਦਰ ਵੀ ਆਏ ਆ।
ਤੇ ਇਹ ਨਹਾਉਣ ਗਿਆ ਸੀ ਜਾਂ ਕੋਈ ਕੋਈ ਇਹਦੀ ਕੋਈ ਅ, ਕੋਈ ਦੁਸ਼ਮਣੀ, ਕੋਈ ਇਦਾਂ ਦੀ ਕੋਈ ਗੱਲਬਾਤ ਨਹੀਂ?
ਨਹੀਂ ਨਹੀਂ, ਦੁਸ਼ਮਣੀ ਨਹੀਂ, ਨਹੀਂ ਨਹਾਉਣ ਹੀ ਗਿਆ ਸੀ।
ਕੋਈ ਨਹਾਉਣ ਗਿਆ ਤੇ ਡੁੱਬਿਆ?
ਹਾਂਜੀ, ਇਹ ਡੁੱਬ ਗਿਆ।
ਨਹੀਂ, ਨਹਾਉਣ ਕੱਲਾ ਤਾਂ ਨਹੀਂ ਗਿਆ ਹੋਣਾ ਸਰ, ਨਹਾਉਣ ਤੇ ਜਾਂਦੇ ਆ ਸਾਰੇ, ਤਾਂ ਫਿਰ ਨਾਲ ਦੇ ਬੰਦੇ।
ਨਹੀਂ, ਉਹ ਤਾਂ ਦੱਸਿਆ ਨਾ, ਨਾਲ ਦਿਆਂ ਨੇ ਦੱਸਿਆ ਵੀ ਆ ਨਾ ਵੀ ਉਹ ਤਰ੍ਹਾਂ ਡੁੱਬ ਗਿਆ, ਫਿਰ ਤਾਂ ਹੀ ਉਦੋਂ ਦੀ ਭਾਲ ਕਰ ਰਹੇ ਆ ਨਾ,
ਹਾਂ, ਅੱਛਾ, ਵੀ ਉਦੋਂ ਦੀ ਭਾਲ ਕਰ ਰਹੇ।
ਭਾਲ ਕਰ ਰਹੇ ਆ।
ਹਾਂਜੀ ਹਾਂਜੀ, ਉਹ ਪੈਰ ਵੀ ਜਗ੍ਹਾ ਰੱਖਿਆ ਗਿਆ ਨਾ ਉਹਨਾਂ ਦਾ।
ਪਰ ਉਹ ਪਾਣੀ ਜ਼ਿਆਦਾ ਤੇ ਕਿਤੇ ਡੂੰਘੀ ਜਗ੍ਹਾ ਤੇ ਪੈਰ ਰੱਖਿਆ ਗਿਆ, ਉਦੋਂ ਦੀ ਭਾਲ ਕਰ ਰਹੇ ਸੀ ਤੇ ਅੱਜ ਉਹਦੀ ਡੈੱਡ ਬਾਡੀ ਮਿਲੀ ਹੈ।
ਮੇਰਾ ਦੀਪਕ ਹੀ, ਉਹਦਾ ਵੀ ਦੀਪਕ ਹੀ ਨਾਮ ਆ, ਆਪਣੇ ਕੋਲ ਕੰਮ ਕਰਦਾ ਮੁੰਡਾ।
ਠੀਕ ਹੈ ਜੀ।
ਤੇ ਆ ਤਿੰਨ ਚਾਰ ਦਿਨ ਪਹਿਲਾਂ ਨਾ ਨਹਾਉਣ ਗਏ ਸੀ ਤੇ ਚਾਰ ਕੋ ਇਹਨਾਂ ਨੇ ਕਿਤੇ ਡਾਈ ਮਾਰੀ ਵਿੱਚ, ਉਸ ਤੋਂ ਬਾਅਦ ਕਿਤੇ ਪੈਰ ਡੂੰਘੀ ਜਗ੍ਹਾ ਪੈ ਗਿਆ। ਉਹ ਡੂੰਘੀ ਜਗ੍ਹਾ ਪੈਣ ਨਾਲ ਭਰਾ ਨੇ ਮਗਰ ਡਾਈ ਮਾਰੀ, ਪਰ ਉਹ ਕੋਲ ਫੜਿਆ ਨਹੀਂ ਗਿਆ। ਉਹ ਬਾਹਰ ਨਿਕਲ ਆਇਆ ਤੇ ਕੋਈ ਬਚਾਉਣ ਵਾਲਾ ਲਾਗੇ ਹੈ ਨਹੀਂ ਗਾ ਸੀ। ਉਦੋਂ ਦੇ ਹੀ ਬਸ ਖੱਜਲ ਖਰਾਬ ਹੁੰਦੇ ਤੇ ਅੱਜ ਫਿਰ ਮਤਲਬ ਕਿ ਪਤਾ ਲੱਗਾ ਕਿ ਤਾਰਾਂ ਵਾਲੇ ਪੁਲ ਦੇ ਲਾਗੇ ਇੱਕ ਲਾਸ਼ ਤੈਰਨ ਦੀ ਏ।
ਇਹ ਤਾਂ ਕਿੱਥੇ ਨਹਿਰ ਦੇ ਵਿੱਚ?
ਨਹੀਂ ਨਹੀਂ, ਇਹੀ ਨਹਿਰ ਵਿੱਚ ਹੈਗੇ ਸੀ ਨਾਲ ਮੁੰਡੇ ਜਿਹੜੇ ਆਏ ਸੀ, ਉਹਨਾਂ ਨੇ ਦੱਸਿਆ ਕਿ ਡੁੱਬ ਗਿਆ ਵਾ।
ਅੱਛਾ।
ਤੇ ਅਸੀਂ ਉਦੋਂ ਦੇ ਨਾਲ ਹੀ, ਉਦੋਂ ਦੇ ਚਾਰ ਦਿਨ ਹੋ ਗਏ ਪਤਾ ਕਰਨ ਦੇ ਆ, ਤੇ ਅੱਜ ਹੁਣ ਸਾਨੂੰ ਪਤਾ ਲੱਗਿਆ ਤੇ ਇੱਧਰ ਸਾਨੂੰ ਉਸੇ ਟਾਈਮ ਅਸੀਂ ਪਹੁੰਚ ਗਏ।
ਨਹੀਂ, ਤੁਸੀਂ ਫਿਰ ਅਹ, ਥਾਣੇ?
ਥਾਣੇ, ਸਾਰੇ ਥਾਣਿਆਂ ਵਾਲੇ 'ਚ ਪਤਾ ਸੀ।
ਅੱਛਾ, ਤੇ ਗੋ- ਗੋ- ਗੋਤਾਖੋਰਾਂ ਨੇ ਪਹਿਲਾਂ ਲੱਭਿਆ ਨਹੀਂ ਇਹਨਾਂ ਨੇ ਨਹਿਰ?
ਨਹੀਂ ਲੱਭਿਆ ਹੈਗਾ ਵਾ, ਜਿਹੜੇ ਗੋਤਾਖੋਰ ਬਾਹਰੋਂ ਦੇ ਨਹੀਂ ਕੋਈ ਆਏ ਹੈਗੇ, ਜਿਹੜੇ ਇੱਥੇ ਦੇ ਰਹਿਣ ਵਾਲੇ ਹੈਗੇ ਉਹੀ ਇਹਨਾਂ ਨੇ ਲੱਭਿਆ ਲੁੱਭਿਆ ਜੀ।
ਅੱਛਾ,
ਸਰ, ਕੰਮ ਕਰਦਾ ਸੀ ਤੁਹਾਡਾ?
ਕੰਮ ਇੱਕ ਸਕ੍ਰੈਪ ਦਾ, ਕਬਾੜ ਦਾ ਕੰਮ ਕਰਦਾ ਸੀ।
ਕਿੰਨੀ ਕੁ ਉਮਰ ਸੀ ਸਰ ਨੌਜਵਾਨ?
ਅਸੀਂ ਬਾਈ ਤੇਈ ਸਾਲ ਉਮਰ ਹੈਗੀ ਜੀ।
ਕਿੱਥੋਂ ਦੇ ਰਹਿਣ ਵਾਲਾ ਸੀ ਯਾਰ?
ਇਹ ਇੱਥੇ ਕੀ ਨਾ ਸੋਫਟੀ ਸੜਕ ਤੇ ਹੈਗਾ ਜੀ, ਹਨੂੰਮਾਨ ਮੰਦਿਰ ਦੇ ਲਾਗੇ।
ਤੇ ਇੱਥੋਂ ਦਾ ਕਿ ਪ- ਪ- ਪ੍ਰਵਾਸੀ ਪ੍ਰਵਾਸੀ ਬੰਦਾ ਸੀ ਵੀ ਬਾਹਰ ਦਾ ਹੈ?
ਇਹ ਪ੍ਰਵਾਸੀ ਗਏ ਆ, ਪਰ ਰਹਿਣ ਵਾਲੇ ਸ਼ੁਰੂ ਤੋਂ ਇੱਥੇ ਜੰਮਪਲ ਇੱਥੇ ਦੀ ਹੈਗੀ ਜੀ। ਹਾਂਜੀ ਹਾਂਜੀ।